ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਕਿਸਾਨ ਵੀਰੋ, ਅੱਜ ਪੰਜਾਬ ਵਾਲੀ ਜਰਸੀ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਅੱਜ ਆਪਾਂ 8 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਹਾਂ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ 15 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ। ਆ ਵੱਛੀਆਂ ਇੱਧਰ ਸੂਈਆਂ ਹੋਈਆਂ ਨੇ ਤੇ ਕੁਝ ਵੱਛੀਆਂ ਉਹ ਸਾਈਡ 'ਚ ਨੇ ਸੂਈਆਂ ਹੋਈਆਂ ਤੇ ਕੁਝ ਗੱਭਣਾਂ ਨੇ। ਟੋਟਲ 20 ਤੋਂ 22 ਨਗ ਨੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਵਾਲੀ ਜਰਸੀ ਦੀ। ਦੂਜਾ ਸੂਆ ਸੂਈ ਆ, ਮਗਰ ਮੇਲ ਕਾਫ ਆ। ਪਰਸੋਂ ਸੁਬਾਹ ਇਹਦੀ ਡਿਲੀਵਰੀ ਹੋਈ ਆ। ਥਣ ਹੋਇਆ ਨੇੜੇ ਤੋਂ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ। ਤੁਹਾਨੂੰ ਤੋਰ ਕੇ ਦਿਖਾਵਾਂਗੇ, ਧਾਰਾਂ ਵੀਡੀਓ 'ਚ ਮਾਰ ਕੇ ਦਿਖਾਵਾਂਗੇ। ਬਾਕੀ ਵੱਛੀ ਦੀ ਬਰੀਡ ਚੈੱਕ ਕਰਿਓ, ਪਿਓਰ ਪੰਜਾਬ ਵਾਲੀ ਜਰਸੀ ਆ। ਪਹਿਲੇ ਸੂਏ 18-19 ਕਿਲੋ ਦਾ ਰਿਕਾਰਡ ਆ ਵੱਛੀ ਦਾ। ਪਹਿਲਾਂ ਤੋਰ ਕੇ ਦਿਖਾਉਣੇ ਆ ਤੇ ਫਿਰ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ 'ਚ। ਪਰਸੋਂ ਸੁਬਾਹ ਇਹਦੀ ਡਿਲੀਵਰੀ ਹੋਈ ਆ, ਪਹਿਲੇ ਸੂਏ ਦਾ 17-18 ਕਿਲੋ ਦਾ ਰਿਕਾਰਡ ਆ। ਤੁਸੀਂ ਆਹ ਵੇਂਜ ਚੈੱਕ ਕਰ ਸਕਦੇ ਹੋ ਹਵਾਨੇ ਤੇ ਦੂਸਰੀ ਸਾਈਡ ਤੋਂ ਵੀ ਕੱਲਾ ਕੱਲਾ ਨਿਖੜਵਾਂ ਥਣ ਆ, ਪਿਓਰ ਪੰਜਾਬ ਵਾਲੀ ਜਰਸੀ ਆ ਗਈ ਇਹ। ਤੋਰ ਕੇ ਦਿਖਾ ਪੁੱਤ ਪਹਿਲਾਂ। ਸੋ ਦੇਖੋ ਵੱਛੀ ਦੀ ਫੇਸ ਕੁਆਲਿਟੀ ਚੈੱਕ ਕਰਿਓ, ਹਾਈਟ ਲੈਂਥ ਚੈੱਕ ਕਰਿਓ ਤੇ ਵੱਛੀ ਦੀ ਬਰੀਡ ਚੈੱਕ ਕਰਿਓ। ਪਿਓਰ ਪੰਜਾਬ ਵਾਲੀ ਜਰਸੀ ਆ ਗਈ ਇਹ। ਕੰਪੈਕਟ ਅਡਰ, ਅੱਗੇ ਪਿੱਛੇ ਦਾ ਹਵਾਨਾ ਗਾ। ਹੁਣ ਇਹਦੇ ਥੱਲੇ 14-15 ਕਿਲੋ ਬੌਹਲੀ ਹੋਊ ਇਸ ਟਾਈਮ, 14-15 ਕਿਲੋ ਬੌਹਲੀ ਹੋਊਗੀ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ 20-22 ਗਾਵਾਂ ਸੇਲ ਵਾਸਤੇ ਅਵੇਲੇਬਲ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਨਗ ਹੀ ਸੇਲ ਵਾਸਤੇ ਅਵੇਲੇਬਲ ਆ। ਸੋ ਦੇਖ ਸਕਦੇ ਹੋ, ਇੱਕ ਵਾਰ ਫੇਰ ਤੁਰਦੀ ਦੇਖ ਸਕਦੇ ਹੋ, ਥੋੜ੍ਹੀ ਬੱਚੇ ਨੂੰ ਤੇਜ਼ੀ ਕਰਦੀ ਆ। ਤਾਜ਼ਾ ਸੂਆ ਪਸ਼ੂ ਬੱਚੇ ਬੰਨੀ ਨੂੰ ਜਲਦੀ ਭੱਜਦਾ ਗਾ। ਸੋ ਦੇਖ ਸਕਦੇ ਹੋ, ਹਵਾਨਾ ਚੈੱਕ ਕਰਿਓ ਤੇ ਥਣ ਹਵਾਨਾ ਚੈੱਕ ਕਰਿਓ ਤੇ ਵੱਛੀ ਦੀ ਬਰੀਡ ਚੈੱਕ ਕਰਿਓ। ਰੋਕ ਲਾ ਪੁੱਤ। ਸੋ ਦੇਖੋ, ਮੋਟੀ ਅੱਖ, ਮੱਥੇ ਟੋਆ ਗਾ, ਛੋਟਾ ਕੰਨ ਆ, ਬਰੀਡ ਪਿਓਰ ਪੰਜਾਬ ਵਾਲੀ ਜਰਸੀ ਆ, ਕਲਰ ਗੋਲਡਨ ਆ ਗਿਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ ਆਪਾਂ, ਧਾਰਾਂ ਮਾਰ ਕੇ ਦਿਖਾਵਾਂਗੇ। ਮਗਰ ਮੇਲ ਕਾਫ ਆ ਬੱਚੇ ਦਾ, ਨਾੜੂਆ ਨਾਲ ਆ, ਦੇਖ ਸਕਦੇ ਹੋ ਤੁਸੀਂ, ਨਾੜੂਆ ਨਾਲ ਆ ਬੱਚੇ ਦਾ। ਤੇ ਵੱਛੀ ਦੀ ਬਰੀਡ ਦੁਬਾਰਾ ਚੈੱਕ ਕਰਾ ਦਿੰਦੇ ਆ। ਸੋ ਦੇਖੋ, ਮਾਰ ਦੇ ਧਾਰਾਂ ਪੁੱਤ, ਬਹਿ ਜਾ ਥੱਲੇ। ਸੋ ਠੰਡੀ ਸੀਲ ਬਰਫ਼ ਵਰਗੀ ਆ ਇਹ। ਆਪਾਂ ਇਦਾਂ ਹੀ ਮੰਨ ਲਾ ਆਪਣਾ ਬੰਦਾ, ਆਪਾਂ ਵੀਡੀਓ ਪੌਜ਼ ਨਹੀਂ ਕਰੀ, ਇਦਾਂ ਹੀ ਬਹਿ ਗਏ। ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਦੇਖੋ ਚਵਾਈ ਚੈੱਕ ਕਰਿਓ। ਸੋ ਦੇਖੋ, ਪੋਲੀ ਤੇ ਮੋਟੀ ਚਵਾਈ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ, ਕੋਈ ਭੂਰ ਸਰਲਾ ਨਹੀਂ ਹੈਗਾ, ਪੋਲੀ ਤੇ ਮੋਟੀ ਚਵਾਈ ਆ। ਸੋ ਦੇਖੋ, ਅਗਲੇ ਥਣਾਂ ਦੀਆਂ ਮਾਰ ਦੇ, ਅਗਲੇ ਥਣਾਂ ਦੀਆਂ ਧਾਰਾਂ ਮਾਰ ਦੇ ਦੁਬਾਰੇ। ਸੋ ਦੇਖੋ, ਪੋਲੀ ਤੇ ਮੋਟੀ ਚਵਾਈ ਆ, ਠੰਡੀ ਸੀਲ ਤੁਹਾਨੂੰ ਪਤਾ ਹੀ ਆ। ਆਪਾਂ ਕੋਈ ਬੱਚਾ ਨਹੀਂ ਲਾਇਆ, ਇਦਾਂ ਹੀ ਵੀਡੀਓ ਪੌਜ਼ ਨਹੀਂ ਕਰੀ, ਆਪਣਾ ਬੰਦਾ ਨੀਚੇ ਬਹਿ ਗਿਆ। ਓਕੇ ਆ ਪੁੱਤ, ਓਕੇ, ਛੱਡ ਦੇ। ਸੋ ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।